ਕਿਸਾਨ ਜਥੇਬੰਦੀਆਂ ਨੇ ਸਾੜਿਆ ਮੋਦੀ ਸਰਕਾਰ ਦਾ ਪੁਤਲਾ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਗੁਰਮੇਲ ਸਿੰਘ ਰੇੜਵਾ ਅਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਲ ਬਲਾਕ ਸ਼ਾਹਕੋਟ ਦੇ ਪ੍ਰਧਾਨ ਰਣਚੇਤ ਸਿੰਘ ਕੋਟਲੀ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਇਕੱਠੇ ਹੋਏ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਗਟ ਕਰਦਿਆਂ ਪੁਲਿਸ ਸਟੇਸ਼ਨ ਸ਼ਾਹਕੋਟ ਦੇ ਸਾਹਮਣੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਕਿਸਾਨਾਂ ਮਜ਼ਦੂਰਾਂ ਵੱਲੋਂ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਕਿਸਾਨ ਆਗੂ ਗੁਰਮੇਲ ਸਿੰਘ ਰੇੜਵਾ ਅਤੇ ਰਣਚੇਤ ਸਿੰਘ ਕੋਟਲੀ ਨੇ ਕਿਹਾ ਕਿ ਮੋਦੀ ਸਰਕਾਰ ਵੱਲੋਂ ਕਿਸਾਨ ਮਜ਼ਦੂਰ ਵਿਰੋਧੀ ਕਾਨੂੰਨ ਬਣਾਏ ਗਏ ਹਨ, ਜਿਨ੍ਹਾਂ ਨੂੰ ਪਾਸ ਕਰਨ ਲਈ ਪੰਜਾਬ ਸਰਕਾਰ ਪਾਸ ਭੇਜਿਆ ਗਿਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ, ਮਜ਼ਦੂਰਾਂ ਅਤੇ ਆਮ ਲੋਕਾਂ ਨੂੰ ਮਿਲ ਰਹੀਆਂ ਸੁੱਖ ਸਹੂਲਤਾਂ ਖੋਹਣਾ ਚਾਹੁੰਦੀ ਹੈ ਅਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣਾ ਚਾਹੁੰਦੀ ਹੈ, ਜਿਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਅਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸੰਘਰਸ਼ ਕਰਨ ਵਾਲਿਆਂ ਤੇ ਅੱਤਿਆਚਾਰ ਕਰ ਰਹੀ ਹੈ। ਮੋਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਨਾਲ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਮੋਦੀ ਸਰਕਾਰ ਵੱਲੋਂ ਬਣਾਏ ਜਾ ਰਹੇ ਕਾਲੇ ਕਾਨੂੰਨ ਦੇਸ਼ ਲਈ ਘਾਤਕ ਸਾਬਤ ਹੋ ਰਹੇ ਹਨ, ਜਿਸ ਕਾਰਨ ਜਿੱਥੇ ਕਿਸਾਨਾਂ, ਮਜ਼ਦੂਰਾਂ, ਛੋਟੇ ਵਪਾਰੀਆਂ, ਟਰਾਂਸਪੋਰਟਰਾਂ ਆਦਿ ਅਦਾਰਿਆਂ ਨੂੰ ਨੁਕਸਾਨ ਝੱਲਣਾ ਪਵੇਗਾ, ਉੱਥੇ ਹੀ ਕਾਰਪੋਰੇਟ ਘਰਾਣਿਆਂ ਨੂੰ ਭਾਰੀ ਲਾਭ ਹੋਵੇਗਾ। ਉਹਨਾਂ ਕਿਹਾ ਕਿ ਜਿੰਨਾ ਸਮਾਂ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਹੱਲ ਨਹੀਂ ਕਰਦੀ, ਸੰਘਰਸ਼ ਜਾਰੀ ਰੱਖਿਆ ਜਾਵੇਗਾ। ਇਸ ਮੌਕੇ ਸੂਬਾ ਆਗੂ ਸਲਵਿੰਦਰ ਸਿੰਘ ਜਾਣੀਆਂ, ਸਤਨਾਮ ਸਿੰਘ, ਨਿਰਮਲ ਸਿੰਘ, ਸੁਰਜੀਤ ਸਿੰਘ ਜਾਣੀਆਂ, ਕ੍ਰਿਸ਼ਨ ਦੇਵ, ਨਿਰਮਲ ਸਿੰਘ ਪੂਨੀਆ, ਬਾਵਾ ਸਿੰਘ, ਵਸੰਤ ਸਿੰਘ, ਜਗਤਾਰ ਸਿੰਘ ਕੰਗ ਖੁਰਦ, ਮੱਖਣ ਸਿੰਘ, ਸਤਨਾਮ ਸਿੰਘ, ਜਗਦੀਸ਼ ਪਾਲ, ਰਜਿੰਦਰ ਸਿੰਘ ਨੰਗਲ ਅੰਬੀਆਂ, ਨਿਰਮਲ ਸਿੰਘ ਟੰਡੋਵਾਲ, ਜਸਵਿੰਦਰ ਸਿੰਘ ਜਾਣੀਆਂ, ਚਰਨਜੀਤ ਸਿੰਘ, ਇੰਦਰਜੀਤ ਸਿੰਘ ਟੰਡੋਵਾਲ, ਸ਼ਰਨਜੀਤ ਸਿੰਘ। ਰਿਪੋਰਟਰ ਦਵਿੰਦਰ ਸਿੰਘ ਕੋੜਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਬਲਾਕ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦਾ ਆਗੂ। ਬੇਨਤੀ ਸਾਰਿਆਂ ਨੂੰ ਇਹੀ ਆ ਮੀਡੀਆ ਦੇ ਰਾਹੀਂ, ਕਿਉਂਕਿ ਸਭ ਤੋਂ ਵੱਡਾ ਸਹਿਯੋਗ ਜਿਹੜਾ ਮੀਡੀਆ ਦਾ ਹੁੰਦਾ, ਮੀਡੀਆ ਜਿਹੜਾ ਉਹ ਸਾਡੇ ਸਮਾਜ ਦਾ ਜਿਹੜਾ ਚੌਥਾ ਥੰਮ੍ਹ ਆ, ਸਾਡੇ ਲੋਕਤੰਤਰ ਦਾ ਹਿੱਸਾ ਆ। ਇਹਨਾਂ ਦੀ ਕੀਤੀ ਹੋਈ ਗੱਲ ਹੀ ਹਰ ਇੱਕ ਥਾਂ ਪਹੁੰਚਦੀ ਆ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੱਕ। ਜੇ ਇਹਨਾਂ ਦੀ ਕੀਤੀ ਹੋਈ ਗੱਲ ਜਾਂਦੀ ਆ ਤੇ ਸਾਡੇ ਗੱਲ ਕਰਨ ਦਾ ਤਾਂ ਹੀ ਫਾਇਦਾ, ਕਿਉਂਕਿ ਚਾਰ ਤਰੀਕ ਨੂੰ ਜਿਹੜਾ ਵੱਡਾ ਇਕੱਠ ਹੋਇਆ ਸੀ ਡੱਲਾ ਸਾਹਿਬ ਨੂੰ ਲੈ ਕੇ, ਡੱਲਾ ਸਾਹਿਬ ਨੇ ਖੁਦ ਖੁਦ ਬਿਆਨ ਦਿੱਤਾ ਸੀ ਇਹ ਖੁਦ ਬਿਆਨ ਦਿੱਤਾ ਸੀ ਕਿ ਜਿਹੜਾ ਇਹ ਅੱਜ ਦਾ ਬੰਦ ਦਾ ਜਾਂ ਮੋਦੀ ਸਰਕਾਰ ਦੇ ਪੁਤਲੇ ਫੂਕਣ ਦਾ ਜਿਹੜਾ ਉਹਨਾਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ, ਜੋ ਅੱਜ ਦਿੱਤੇ ਹੋਏ ਫੋਰਮਾਂ ਦਾ ਸੀਗਾ ਵੀ ਸ਼ਹਿਰ, ਕਸਬਾ, ਪਿੰਡ 'ਚ ਸ਼ਹਿਰ ਕਿਤੇ ਵੀ ਹੋਵੇ, ਜੋ ਮੋਦੀ ਸਰਕਾਰ ਜਿਹੜੇ ਕਾਨੂੰਨ ਬਣਾ ਕੇ ਲਿਆ ਕੇ ਖਲੜਾ ਤਿਆਰ ਕਰਕੇ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਵੀ ਉਹ ਤੋਂ ਕਹਿੰਦਾ ਵੀ ਲਾਗੂ ਕਰਕੇ ਪਾਸ ਕਰਕੇ ਜਿਹੜੀ ਮਨਜ਼ੂਰੀ ਦਿੱਤੀ ਜਾਵੇ, ਉਹਦੇ ਵਿੱਚ ਜਿਹੜਾ ਜਿਹੜਾ ਆਪਣਾ ਵੀ ਪਹਿਲੀ ਗੱਲ ਤਾਂ ਮੰਡੀਕਰਨ ਤੋੜ ਕੇ ਸੋਲੋ ਗੋਦਾਮਾਂ ਦਿੱਤੀ ਜਾਵੇ। ਜਿਹੜੀਆਂ ਸਾਡੀਆਂ ਸੁੱਖ ਸਹੂਲਤਾਂ ਜਿਹੜੀਆਂ ਸਾਨੂੰ ਮਿਲਦੀਆਂ, ਸਾਰੇ ਸਾਡੇ ਮਜ਼ਦੂਰ ਭਰਾ ਚਾਹੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦੀਆਂ ਸਾਰੀਆਂ ਹੀ ਸਾਰੀਆਂ ਸਹੂਲਤਾਂ ਜਿਹੜੀਆਂ ਬੰਦ ਹੋ ਜਾਣੀਆਂ। ਜਿੱਦਾਂ ਸਾਰੇ ਸਾਡੇ ਨਰੇਗਾ ਪਿੰਡਾਂ 'ਚ ਚੱਲਦਾ ਦੋ ਸੌ ਦਿਨ ਦਾ ਕਰਦਾ ਕਿੱਤਾ, ਉਹ ਵੀ ਬੰਦ ਹੋ ਜਾਣਾ। ਜੋ ਕਿਸੇ ਮਜ਼ਦੂਰ ਨੂੰ ਦਾਣੇ ਮਿਲਦੇ ਆ, ਉਹ ਵੀ ਬੰਦ ਹੋ ਜਾਣੇ ਆ। ਜਿਹੜੀਆਂ ਸਾਡੀਆਂ ਲਾਈਟ ਜਿਹੜੀ ਸਾਡੇ ਜ਼ਿਮੀਂਦਾਰਾਂ ਨੂੰ ਵੀ, ਸਾਰੇ ਕਿਸਾਨਾਂ ਦੁਕਾਨਦਾਰਾਂ ਨੂੰ ਮਿਲਦੀ ਸਹੂਲਤ, ਉਹ ਸਾਰੀਆਂ ਬੰਦ ਹੋ ਜਾਣੀਆਂ। ਉਹ ਜਿਹੜਾ ਅੱਜ ਚਿੰਤਾ ਦਾ ਵਿਸ਼ਾ, ਜਿੱਦਾਂ ਅੱਜ ਸਰਕਾਰ ਨੇ ਦੇਖੋ ਸਾਡੇ ਸਿੰਘੀ ਸੌ ਮੋਰਚਾ ਜਿਹੜਾ ਲਾ ਕੇ ਬੈਠੇ ਆ ਚੰਡੀਗੜ੍ਹ ਦੇ ਵਿੱਚ ਧਰਨਾ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਵਾਸਤੇ, ਉਹਨਾਂ ਦੇ ਵੇਖ ਅੱਤਿਆਚਾਰ ਕਰ ਕਰਕੇ ਬੰਬ ਸੁੱਟ ਕੇ ਤੇ ਉਹਨਾਂ ਦਾ ਬੁਰਾ ਹਾਲ ਕੀਤਾ ਕੱਲ੍ਹ। ਇਸੇ ਤਰ੍ਹਾਂ ਜਿਹੜਾ ਸਿੰਘੂ ਬਾਰਡਰ ਜਾਂ ਖਨੌਰੀ ਬਾਰਡਰ ਆ, ਜੇ ਬਾਰਡਰਾਂ ਤੇ ਬੈਠੇ ਕਿਸਾਨ ਆ, ਉਹਨਾਂ ਤੇ ਅੱਥਰੂ ਗੈਸ ਸੁੱਟ ਕੇ, ਗੋਲੀਆਂ ਮਾਰ ਕੇ ਜਿਹੜੇ ਫੱਟੜ ਸ਼ਹੀਦ ਕੀਤੇ ਜਾਂਦੇ ਆ। ਤੇ ਉਹ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ, ਛਿਆਲੀਵਾਂ ਦਿਨ ਹੋ ਗਿਆ ਭੁੱਖ ਹੜਤਾਲ ਤੇ, ਉਹਨਾਂ ਦਾ ਸਰਕਾਰ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ, ਕੋਈ ਮਸਲਾ ਹੱਲ ਕਰਨ ਦਾ ਕੋਈ ਨਹੀਂ ਉਹਨਾਂ ਨੇ ਹੱਲ ਕੀਤਾ, ਕੋਈ ਮੰਗਾਂ ਮੰਨਣ ਨੂੰ ਤਿਆਰ ਨਹੀਂ ਗਿਆ। ਕਿਉਂ ਜਿਹੜੀ ਅੱਜ ਮੰਗ ਵਾ ਸਾਰੇ ਸਮੁੱਚੇ ਭਾਰਤ ਦੀ, ਜਿੱਥੇ ਵੀ ਹੈ ਸਾਰਿਆਂ ਦੀ ਮੰਗ ਵਾ, ਜੋ ਮੋਦੀ ਸਰਕਾਰ ਨੇ ਪਹਿਲਾਂ ਵਾਅਦੇ ਕੀਤੇ ਸੀਗੇ, ਮੰਨਿਆ ਸੀਗਾ ਵੀ ਮੈਂ ਜਿਹੜਾ ਆਉਂਦਾ ਜਿਹੜੇ ਤੁਹਾਡੇ ਫਸਲਾਂ ਦੇ ਰੇਟ ਗਰੰਟੀ ਦਾ ਬਣਾਊਂਗਾ, ਪਰ ਉਹ ਬਣਾਉਣ ਦੀ ਬਜਾਏ ਉਹ ਬਾਨੀਆਂ ਅਡਾਨੀਆਂ ਦੇ ਪਾਲੇ 'ਚ ਜਿਹੜੀ ਗੇਜ ਸੁੱਟ ਦਿੱਤੀ ਆ ਵੀ ਜਿਹੜੇ ਕਾਨੂੰਨ ਬਣਾ ਕੇ ਉਹ ਬਾਨੀਆਂ ਅਡਾਨੀਆਂ ਨੂੰ ਸਾਰੇ ਦਿੱਤੇ ਜਾ ਰਹੇ ਆ। ਜਿਹੜਾ ਸਾਡੇ ਤੋਂ ਖੇਤੀ ਖੇਤੀ ਕਿੱਤਾ ਵਾ ਜਿਹੜਾ ਖੋਹ ਕੇ ਉਹ ਬਾਨੀਆਂ ਅਡਾਨੀਆਂ ਦਿੱਤਾ ਜਾ ਰਿਹਾ। ਉਹਦੇ ਵਿੱਚ ਜਿਹੜੇ ਮੌਲ ਵੱਡੇ ਵੱਡੇ ਬਣਾ ਕੇ ਮਨਜ਼ੂਰੀ ਦਿਵਾਉਣ ਵਾਸਤੇ ਵੀ ਜਿਹੜੇ ਸ਼ਹਿਰ ਦੇ ਵਿੱਚ ਦੁਕਾਨਦਾਰੀਆਂ, ਛੋਟੇ ਵਪਾਰੀ ਆ, ਉਹਦੇ ਨਾਲ ਸਾਰੇ ਖਤਮ ਹੋਣਗੇ। ਜੇ ਮੰਡੀਕਰਨ ਟੁੱਟਦਾ ਤੇ ਨਾਲ ਆੜ੍ਹਤੀਆ, ਲੇਬਰ ਜੋ ਮੀਆਂ ਮਲੀਮ ਆ, ਜੋ ਸਾਰੇ ਸਾਰੇ ਟਰਾਂਸਪੋਰਟ ਜਿਹੜੀ ਉਹ ਸਾਰੀ ਖਤਮ ਹੋ ਜਾਊਗੀ। ਜਿਹੜੇ ਸਾਡੇ ਵੀਰਾਂ ਦੇ ਹਜੇ ਦਿਲਾਂ 'ਚ ਭੁਲੇਖੇ ਆ ਵੀ ਅਸੀਂ ਡੱਬੇ ਫੜ ਕੇ ਕੰਮ ਕਰ ਲਾਂਗੇ, ਮਜ਼ਦੂਰੀ ਕਰ ਲਾਂਗੇ, ਭਰਾਓ ਨਹੀਂ, ਤੁਹਾਨੂੰ ਭੁਲੇਖਾ ਵਾ। ਉਹਨਾਂ ਨੂੰ ਰੋਬਟ ਨਾਲ ਤਿਆਰ ਕਰਤਾ। ਜਿਹੜੀ ਲੇਬਰ ਰੋਬਟ ਦੇ ਹੱਥੋਂ ਕਰਾਉਣੀ ਆ, ਉਸੇ ਬੰਦੇ ਤੋਂ ਨਹੀਂ ਕਰਾਉਣੀ। ਕਿਤੇ ਲਾਗੇ ਸੋਲੋ ਗੋਦਾਮ ਬਣੇ ਆ ਆਪਣੇ ਮੋਗੇ ਦੇ ਲਾਗੇ, ਜਾ ਕੇ ਉੱਥੇ ਪਤਾ ਕਰ ਲਿਓ ਕਿੰਨੀ ਲੇਬਰ ਆ ਤੇ ਕਿੰਨੀ ਟਰਾਂਸਪੋਰਟ ਆ ਉੱਥੇ। ਇਸ ਕਰਕੇ ਆ ਚਿੰਤਾ ਦਾ ਵਿਸ਼ਾ ਵਾ। ਜੋ ਫੋਰਮਾਂ ਦਿੱਤਾ ਸੀਗਾ ਅੱਜ ਪੁਤਲੇ ਫੂਕਣ ਦਾ ਦਰਪਣ ਜਿਹੜੇ ਪਿੰਡਾਂ 'ਚ ਵੀ ਬਹੁਤ ਵੱਡੀ ਪੱਧਰ ਤੇ ਹੰਗਾਰਾ ਮਿਲਿਆ, ਲੋਕਾਂ ਨੇ ਇਕੱਠੇ ਹੋ ਗਏ ਤੇ ਜਿਹੜੇ ਪੁਤਲੇ ਫੂਕੇ ਆ, ਤੇ ਜਿਹੜਾ ਸਾਰੇ ਵਰਗ ਨੂੰ ਅਪੀਲ ਆ ਭਾਈ, ਜਿੱਥੇ ਨਹੀਂ ਫੂਕੇ ਹਜੇ ਉਹ ਵੀ ਫੂਕੋ, ਤੇ ਮੈਸੇਜ ਰਾਹੀਂ ਜਿਹੜਾ ਸਰਕਾਰ ਨੂੰ ਚੇਤਾਵਨੀ ਦਿਓ ਵੀ ਜਿਹੜੇ ਤੂੰ ਕਾਨੂੰਨ ਲੈ ਕੇ ਆ ਰਿਹਾ, ਅਸੀਂ ਉਹ ਨਹੀਂ ਲਾਗੂ ਹੋਣ ਦਿਆਂਗੇ ਕਿਸੇ ਤਰ੍ਹਾਂ। ਇਹ ਸਾਡੇ ਗੁਰੂਆਂ ਪੀਰਾਂ ਦੀ ਹੱਸਦੀ ਵਸਦੀ ਧਰਤੀ ਆ, ਅਸੀਂ ਬਰਬਾਦ ਨਹੀਂ ਹੋਣ ਦਿਆਂਗੇ। ਅੱਗੇ ਸਾਡੀ ਜਿਹੜੀ ਕਿਸਾਨੀ, ਜਿਹੜੀ ਜਵਾਨੀ ਸਾਡੇ ਤੋਂ ਆਈਲੈਟਸ ਦੇ ਕੋਰਸ ਬਣਾ ਕੇ ਸਾਡੇ ਕੋਲ ਖੋਹੀ ਗਈ ਆ, ਸਾਨੂੰ ਤੋਂ ਦੁੱਖ ਹੋ ਚੁਰਾਸੀ ਅਠਾਸੀ ਹੋਵੇ, ਸਾਨੂੰ ਉਹ ਨਹੀਂ ਭੁੱਲਦੇ। ਇਹ ਨਵੇਂ ਜਿਹੜੇ ਜ਼ਖਮਾਂ ਤੇ ਸਾਡੇ ਲੂਣ ਪਾ ਰਹੇ ਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੇਰੇ ਨਾਲ ਹੁਣ ਤੁਹਾਡੇ ਨਾਲ ਮੇਰਾ ਵੀਰ, ਛੋਟਾ ਵੀਰ ਕਰਦਾ ਗੱਲਬਾਤ ਰੱਖਣਗੇ। ਬਾਈ ਖਾਲਸਾ ਵਾਹਿਗੁਰੂ ਜੀ ਫਤਿਹ।